ਸਤਿਕਾਰਯੋਗ ਦੋਸਤੋ, ਪੰਜਾਬੀ ਦੇ ਮਹਾਨ ਸ਼ਾਇਰ ਉਸਤਾਦ ਦਾਮਨ ਜੀ ਦਾ ਅੱਜ ਤਿੰਨ ਸਤੰਬਰ ਨੂੰ ਜਨਮ ਦਿਹਾੜਾ ਹੈ। ਉੱਨੀ ਸੌ ਗਿਆਰਾਂ ਈਸਵੀ ਦੇ ਵਿੱਚ ਲਾਹੌਰ ਦੀ ਧਰਤੀ ਦੇ ਉੱਤੇ, ਸਾਂਝੇ ਪੰਜਾਬ ਦੀ ਧਰਤੀ ਤੇ ਉਹਨਾਂ ਦਾ ਜਨਮ ਹੋਇਆ ਸੀਗਾ। ਤੇ ਉਸਤਾਦ ਦਾਮਨ ਉਹਨਾਂ ਦਾ ਕਲਮੀ ਨਾਂ ਹੈ, ਸਾਹਿਤਕ ਨਾਮ ਹੈ, ਅਸਲੀ ਨਾਂ ਉਹਨਾਂ ਦਾ ਚਿਰਾਗਦੀਨ ਹੈ। ਤੇ ਲਾਹੌਰ ਦੇ ਵਿੱਚ ਇਹ ਟੇਲਰ ਮਾਸਟਰ ਦਾ ਕਿੱਤਾ ਕਰਦੇ ਸੀ ਔਰ ਕਿੱਤੇ ਦੇ ਨਾਲ ਨਾਲ ਇਹ ਕਈ ਜ਼ੁਬਾਨਾਂ ਦੇ, ਕਈ ਲੈਂਗੁਏਜ ਦੇ, ਭਾਸ਼ਾਵਾਂ ਦੇ ਇਹ ਮਾਹਰ ਸੀਗੇ। ਇਹ ਜਿੱਥੇ ਹਿੰਦੀ ਜਾਣਦੇ ਸੀਗੇ, ਉੱਥੇ ਉਰਦੂ, ਅੰਗਰੇਜ਼ੀ, ਸੰਸਕ੍ਰਿਤ, ਫਾਰਸੀ, ਬੰਗਲਾ ਤੇ ਪਸ਼ਤੋ ਇਹ ਵੀ ਜਾਣਦੇ ਸੀ। ਪਰ ਪਿਆਰ ਸਭ ਤੋਂ ਵੱਧ ਇਹ ਪੰਜਾਬੀ ਨੂੰ ਕਰਦੇ ਸੀ, ਪੰਜਾਬੀ ਹੋਣ ਕਰਕੇ। ਤੇ ਇਹਨਾਂ ਨੇ ਬਹੁਤਾ ਪੰਜਾਬੀ ਦੇ ਵਿੱਚ ਹੀ ਲਿਖਿਆ, ਜੋ ਕੁਛ ਵੀ ਲਿਖਿਆ। ਔਰ ਉਸਤਾਦ ਦਾਮਨ ਇਹਨਾਂ ਨੂੰ ਜਿਹੜਾ ਤਖੱਲਸ ਦਿੱਤਾ ਗਿਆ, ਇਹਨਾਂ ਦਾ ਨਾਮ ਇਹ ਲੋਕਾਂ ਨੇ ਦਿੱਤਾ, ਕਿਉਂਕਿ ਜ਼ਿੰਦਗੀ ਦੇ ਹਰ ਮਸਲੇ ਦੇ ਉੱਤੇ ਐਸੀ ਵਿਅੰਗਮਈ ਤੇ ਹਾਸਰਸ ਕਵਿਤਾ ਲਿਖਦੇ ਸੀਗੇ ਕਿ ਲੋਕਾਂ ਨੇ ਇਹਨਾਂ ਨੂੰ ਉਸਤਾਦ ਕਹਿਣਾ ਸ਼ੁਰੂ ਕਰ ਦਿੱਤਾ, ਉਸਤਾਦ ਦਾਮਨ। ਤਾਂ ਇਹ ਨਾਂ ਇਹਨਾਂ ਦਾ ਸਾਹਿਤਕ ਨਾਮ ਪੱਕ ਗਿਆ। ਪਰ ਇੱਕ ਵਾਰੀ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਬਹੁਤ ਵੱਡੇ ਜਲਸੇ ਦੇ ਵਿੱਚ ਲਾਹੌਰ ਦੇ ਵਿੱਚ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਆਏ, ਤਾਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੇ ਉੱਥੇ ਇੱਕ ਕਵਿਤਾ ਪੜ੍ਹੀ ਸੀ ਤੇ ਉਹਨਾਂ ਦੀ ਕਵਿਤਾ ਨੂੰ ਸੁਣ ਕੇ ਪੰਡਿਤ ਨਹਿਰੂ ਨੇ ਇਹਨਾਂ ਨੂੰ ਆਜ਼ਾਦੀ ਦਾ ਸ਼ਾਇਰ ਵੀ ਕਿਹਾ। ਜਾਣੀ ਇਹ ਆਜ਼ਾਦੀ ਦਾ ਸ਼ਾਇਰ ਵੀ ਸੀ, ਲੋਕਾਂ ਦਾ ਸ਼ਾਇਰ ਵੀ ਸੀ, ਜਿਹਨੂੰ ਅਸੀਂ ਲੋਕ ਪੱਖੀ ਕਵੀ ਕਹਿੰਦੇ ਹਾਂ, ਕਿਉਂਕਿ ਲੋਕਾਂ ਦੀਆਂ ਸਮੱਸਿਆਵਾਂ ਦੇ ਉੱਤੇ ਲਗਾਤਾਰ ਇਹ ਲਿਖਦੇ ਰਹਿੰਦੇ ਸੀ ਤੇ ਬੋਲਦੇ ਰਹਿੰਦੇ ਸੀਗੇ। ਤੇ ਇੱਕ ਵਾਰੀ ਕਹਿੰਦੇ ਨੇ ਕਿ ਜਦੋਂ ਆਜ਼ਾਦੀ ਮਿਲ ਗਈ, ਦੇਸ਼ ਦੇ ਦੋ ਟੋਟੇ ਹੋ ਗਏ, ਤਾਂ ਪਾਕਿਸਤਾਨ ਬਣ ਗਿਆ। ਪਾ ਆਜ਼ਾਦ ਪਾਕਿਸਤਾਨ ਦੇ ਵਿੱਚ ਇਹਨਾਂ ਨੂੰ ਇੱਕ ਕਵਿਤਾ ਬੋਲਣ ਲਈ ਕਿਹਾ ਗਿਆ ਤੇ ਉਦੋਂ ਫੌਜੀਆਂ ਦਾ ਰਾਜ ਸੀ ਉੱਥੇ, ਚਾਰੇ ਪਾਸੇ ਫੌਜਾਂ ਸੀ। ਤਾਂ ਇਹਨਾਂ ਨੇ ਜਿਹੜੀ ਸਟੇਜ ਦੇ ਉੱਤੇ ਕਵਿਤਾ ਬੋਲੀ, ਉਹਦੇ ਜਿਹੜੇ ਦੋ ਬੋਲ ਨੇਗੇ, ਇਹਨਾਂ ਨੇ ਖੜ੍ਹੇ ਖੜ੍ਹੇ ਉੱਥੇ ਕਵਿਤਾ ਬਣਾ ਦਿੱਤੀ ਕਿ ਪਾਕਿਸਤਾਨ ਦੇ ਵਿੱਚ ਮੌਜਾਂ ਹੀ ਮੌਜਾਂ, ਜਿੱਧਰ ਵੇਖੋ ਫੌਜਾਂ ਹੀ ਫੌਜਾਂ। ਤੇ ਇਹਨਾਂ ਨੂੰ ਉਸੇ ਵੇਲੇ ਗ੍ਰਿਫਤਾਰ ਕਰਕੇ ਫਿਰ ਥਾਣੇ ਲੈ ਗਏ। ਇਹਨਾਂ ਦੀਆਂ ਇਹੋ ਜਿਹੀਆਂ ਕਵਿਤਾਵਾਂ ਕਰਕੇ ਇਹਨਾਂ ਨੂੰ ਅਕਸਰ ਹੀ ਜੇਲ੍ਹਾਂ ਦੇ ਵਿੱਚ ਵੀ ਜਾਣਾ ਪੈਂਦਾ ਸੀ ਤੇ ਥਾਣਿਆਂ ਦਾ ਮੂੰਹ ਵੀ ਵੇਖਣਾ ਪੈਂਦਾ ਸੀ। ਇਸੇ ਤਰ੍ਹਾਂ ਹੀ ਇਹਨਾਂ ਦਾ ਜੀਵਨ ਗੁਜ਼ਰਿਆ। ਤੇ ਮਾਂ ਬੋਲੀ ਪੰਜਾਬੀ ਨੂੰ ਇਹ ਇੰਨਾ ਪਿਆਰ ਕਰਦੇ ਸੀਗੇ। ਇਹਨਾਂ ਦੀ ਕਵਿਤਾ ਇੱਕ, ਉਹਦੇ ਵਿੱਚੋਂ, ਇਹਨਾਂ ਦੀ ਨਜ਼ਮ ਦੇ ਵਿੱਚੋਂ ਸਾਨੂੰ ਪਤਾ ਲੱਗਦਾ ਹੈ ਕਿ ਮਾਂ ਬੋਲੀ ਪੰਜਾਬੀ ਨੂੰ ਇਹ ਕਿੰਨਾ ਪਿਆਰ ਕਰਦੇ ਸੀ। ਇਹਨਾਂ ਦੀ ਉਸ ਨਜ਼ਮ ਦੀਆਂ ਦੋ ਸਤਰਾਂ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨੀਆਂ ਚਾਹੁੰਦਾ। ਇਹਨਾਂ ਨੇ ਲਿਖਿਆ, ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲੈਣਾ ਪੰਜਾਬੀ ਦਾ ਨਾਂ ਛੱਡ ਦੇ, ਗੋਦੀ ਜਿਹਦੇ ਵਿੱਚ ਪਲ ਕੇ ਜਵਾਨ ਹੋਇਓ ਉਹ ਮਾਂ ਛੱਡ ਦੇ, ਗਰਾਂ ਛੱਡ ਦੇ। ਜੇ ਪੰਜਾਬੀ ਪੰਜਾਬੀ ਹੀ ਕੂਕਣਾ ਏ, ਜੇ ਪੰਜਾਬੀ ਪੰਜਾਬੀ ਹੀ ਕੂਕਣਾ ਏ, ਜਿੱਥੇ ਖੜਾ ਖਲੋਤਾ ਏ ਥਾਂ ਛੱਡ ਦੇ। ਮੈਨੂੰ ਇੰਜ ਲੱਗਦਾ ਏ ਲੋਕੀ ਆਖਦੇ ਨੇ, ਪੁੱਤਰਾ ਤੂੰ ਆਪਣੀ ਮਾਂ ਛੱਡ ਦੇ, ਪੁੱਤਰਾ ਤੂੰ ਆਪਣੀ ਮਾਂ ਛੱਡ ਦੇ। ਜਾਣੀ ਮਾਂ ਬੋਲੀ ਪੰਜਾਬੀ ਨੂੰ ਛੱਡਣ ਦੇ ਮਸਲੇ ਦੇ ਉੱਤੇ ਉਸਤਾਦ ਦਾਮਨ ਜੀ ਕਹਿੰਦੇ ਨੇ ਕਿ ਮੈਨੂੰ ਇਉਂ ਮਹਿਸੂਸ ਹੁੰਦਾ ਹੈ ਜਿਵੇਂ ਕੋਈ ਮੈਨੂੰ ਇਹ ਕਹਿ ਰਿਹਾ ਹੋਵੇ ਕਿ ਪੁੱਤਰਾ, ਤੂੰ ਆਪਦੀ ਮਾਂ ਨੂੰ ਹੀ ਛੱਡ ਦੇ। ਤਾਂ ਅੱਜ ਇਹਨਾਂ ਦੀ ਕਵਿਤਾ ਸਾਡਾ ਰਾਹ ਦਰਸਾਉਂਦੀ ਹੈ, ਇਹਨਾਂ ਦੀ ਨਜ਼ਮ ਇਹ, ਕਿਉਂਕਿ ਅੱਜ ਲਹਿੰਦੇ ਪੰਜਾਬ ਦੇ ਵਿੱਚ ਉਰਦੂ ਨੇ ਸਾਡੀ ਪੰਜਾਬੀ ਬੋਲੀ ਦੇ ਉੱਤੇ ਗਲਬਾ ਪਾਇਆ ਹੋਇਆ ਹੈ ਤੇ ਇੱਧਰ ਚੜ੍ਹਦੇ ਪੰਜਾਬ ਦੀ ਜਿਹੜੀ ਬੋਲੀ ਹੈ, ਮਾਂ ਬੋਲੀ ਪੰਜਾਬੀ ਹੈ, ਇਹਦੇ ਉੱਤੇ ਹਿੰਦੀ ਦਾ ਤੇ ਅੰਗਰੇਜ਼ੀ ਦਾ ਗਲਬਾ ਹੈ। ਉਧਰ ਉਰਦੂ ਤੇ ਅੰਗਰੇਜ਼ੀ ਦਾ ਗਲਬਾ ਹੈ। ਇਹ ਗਲਬਾ ਤੋੜਨ ਦੀ ਲੋੜ ਹੈ। ਮਾਂ ਬੋਲੀ ਨੂੰ ਆਜ਼ਾਦ ਵਿਚਰਨ ਵਾਸਤੇ ਸਾਨੂੰ ਉਸਤਾਦ ਦਾਮਨ ਵਰਗੇ ਤੇ ਹੋਰ ਜਿਹੜੇ ਕਵੀ ਨੇ, ਜਿਹੜੇ ਪੰਜਾਬੀਅਤ ਨੂੰ, ਪੰਜਾਬੀ ਨੂੰ ਤੇ ਪੰਜਾਬ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਲੈ ਕੇ ਤੁਰਨਾ ਪਏਗਾ। ਉਹਨਾਂ ਦੀਆਂ ਰਚਨਾਵਾਂ ਤੋਂ ਸਾਨੂੰ ਪ੍ਰੇਰਨਾ ਲੈਣੀ ਪਏਗੀ। ਤਾਂ ਇਹਦੇ ਨਾਲ ਹੀ ਆਜ਼ਾਦੀ ਬਾਰੇ ਇਹਨਾਂ ਦੀਆਂ ਕਵਿਤਾਵਾਂ ਸਾਨੂੰ ਬਹੁਤ ਸਾਰੀਆਂ ਮਿਲਦੀਆਂ ਹੈ ਕਿ ਅਸੀਂ ਮੰਜ਼ਿਲ ਮਕਸੂਦ ਉੱਤੇ ਪਹੁੰਚਣਾ ਕੀ। ਇਹਨਾਂ ਨੇ ਲਿਖਿਆ, ਅਸੀਂ ਮੰਜ਼ਿਲ ਮਕਸੂਦ ਉੱਤੇ ਪਹੁੰਚਣਾ ਕੀ, ਟਾਂਗਾ ਇਸ ਪਾਸੇ ਤੇ ਘੋੜਾ ਉਸ ਪਾਸੇ। ਯਾਨੀ ਦੇਸ਼ ਦੀ ਜਦੋਂ ਵੰਡ ਹੋਈ, ਅੱਧਾ ਪੰਜਾਬ ਇੱਧਰ ਤੇ ਅੱਧਾ ਇੱਧਰ, ਇਹਨਾਂ ਨੇ ਇਹਦੇ ਬਾਰੇ ਵੀ ਇਸ ਤਰ੍ਹਾਂ ਦੀ ਕਵਿਤਾ ਉਸ ਵੇਲੇ ਲਿਖੀ ਸੀਗੀ। ਇਹਨਾਂ ਦੀ ਕਿਤਾਬ ਹੈ ਜਿਹੜੀ ਮਿਲਦੀ ਹੈਗੀ ਦਾਮਨ ਦੇ ਮੋਤੀ, ਯਾਨੀ ਉਹਦੇ 'ਚ ਇਹਨਾਂ ਦੀਆਂ ਨਜ਼ਮਾਂ ਨੇ, ਇਹਨਾਂ ਦੀਆਂ ਕਵਿਤਾਵਾਂ ਨੇਗੀਆਂ ਜਿਹੜੀਆਂ ਇਹਨਾਂ ਨੇ ਲਿਖੀਆਂ। ਤੇ ਇਹ ਉਸਤਾਦ ਦਾਮਨ ਜੀ ਬਹੁਤ ਇਨਕਲਾਬੀ ਕਵੀ ਸੀਗੇ, ਸੈਕੂਲਰ, ਸਾਰੇ ਧਰਮਾਂ ਨੂੰ ਬਰਾਬਰ ਮੰਨਣ ਵਾਲੇ। ਜਦੋਂ ਆਜ਼ਾਦੀ ਦਾ ਅੰਦੋਲਨ ਚੱਲ ਰਿਹਾ ਸੀ ਤਾਂ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਇਹ ਬਾਰ-ਬਾਰ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਸੀ ਕਿ ਹਿੰਦੂਆਂ, ਸਿੱਖਾਂ ਤੇ ਮੁਸਲਮਾਨਾਂ ਦੀ ਜਿਹੜੀ ਏਕਤਾ ਜ਼ਰੂਰੀ ਹੈ, ਇਹ ਤੋਂ ਬਿਨਾਂ ਗੁਜ਼ਾਰਾ ਨਹੀਂ, ਇਹ ਤੋਂ ਬਿਨਾਂ ਕੋਈ ਮਿਸ਼ਨ ਸਿਰੇ ਨਹੀਂ ਚੜ੍ਹਨਾ ਹੈਗਾ। ਜਾਣੀ ਇਹ ਧਰਮਾਂ ਤੋਂ ਉੱਪਰ ਉੱਠ ਕੇ ਸੋਚਣ ਵਾਲੇ ਮਹਾਨ ਕਵੀ ਸੀਗੇ। ਤੇ ਜਦੋਂ ਸੰਤਾਲੀ ਦੇ ਦੰਗੇ ਵੀ ਭੜਕੇ ਹੈ ਤਾਂ ਉਸ ਵੇਲੇ ਵੀ ਇਹ ਲਾਹੌਰ ਦੇ ਵਿੱਚ ਸਿੱਖਾਂ ਤੇ ਹਿੰਦੂਆਂ ਦੀ ਮਦਦ ਕਰਦੇ ਰਹੇ। ਤੇ ਜਿਹੜੇ ਉਸ ਵੇਲੇ ਦੰਗੇ ਦੰਗਈ ਸੀਗੇ, ਦੰਗੇ ਕਰਨ ਵਾਲੇ ਲੋਕ ਸੀਗੇ, ਉਹ ਮੁਸਲਮਾਨਾਂ ਦੇ ਵਿੱਚ ਵੀ ਸੀ, ਸਿੱਖਾਂ ਦੇ ਵਿੱਚ ਵੀ ਸੀ, ਹਿੰਦੂਆਂ ਦੇ ਵਿੱਚ ਵੀ ਸੀ। ਤਾਂ ਫਿਰ ਉੱਥੇ ਇਹਨਾਂ ਦੇ ਉੱਤੇ ਹਮਲਾ ਵੀ ਹੋਇਆ ਕਿ ਤੂੰ ਸਿੱਖਾਂ ਤੇ ਹਿੰਦੂਆਂ ਨੂੰ ਕਿਉਂ ਬਚਾ ਰਿਹਾ ਹੈ, ਇਹ ਮਤਲਬ ਇਹਨਾਂ ਨੂੰ ਇੱਥੋਂ ਮਾਰਨਾ ਚਾਹੀਦਾ, ਇਹਨਾਂ ਨੂੰ ਕੱਢ ਦੇਣਾ ਚਾਹੀਦਾ। ਤਾਂ ਉਲਟਾ ਇਹਨਾਂ ਦੇ ਉੱਤੇ ਹਮਲਾ ਹੋਇਆ ਕਿਉਂਕਿ ਇਹਨਾਂ ਨੇ ਸਿੱਖਾਂ ਤੇ ਹਿੰਦੂਆਂ ਦੀ ਹਿਫਾਜ਼ਤ ਕੀਤੀ। ਇਹਨਾਂ ਦੀ ਜਿਹੜੀ ਦੁਕਾਨ ਸੀ, ਇਹ ਕਿੱਤੇ ਵਜੋਂ ਟੇਲਰ ਮਾਸਟਰ ਸੀਗੇ, ਦਰਜੀ ਸੀਗੇ, ਕੱਪੜੇ ਸਿਲਾਈ ਦਾ ਕੰਮ ਕਰਦੇ ਸੀ। ਇਹਨਾਂ ਦੀ ਦੁਕਾਨ ਵੀ ਸਾੜੀ ਗਈ ਔਰ ਇਹਨਾਂ ਦਾ ਮਕਾਨ ਵੀ ਸਾੜਿਆ ਗਿਆ, ਪਰ ਇਹਨਾਂ ਨੇ ਹਿੰਦੂਆਂ ਤੇ ਸਿੱਖਾਂ ਦੀ ਉੱਨੀ ਸੌ ਸੰਤਾਲੀ ਦੇ ਦੰਗਿਆਂ ਦੇ ਵਿੱਚ ਮਦਦ ਵੀ ਕੀਤੀ ਹੈਗੀ। ਤੇ ਇਸ ਕਰਕੇ ਇਹਨਾਂ ਦਾ ਸਾਨੂੰ ਪਤਾ ਲੱਗਦਾ ਹੈ ਕਿ ਇਹ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਜਿਉਣ ਵਾਲੇ, ਧਰਮਾਂ ਤੋਂ, ਮਜ਼ਹਬਾਂ ਤੋਂ ਉੱਪਰ ਉੱਠ ਕੇ ਜਿਉਣ ਵਾਲੇ ਮਹਾਨ ਇਨਕਲਾਬੀ ਸ਼ਾਇਰ ਸੀਗੇ। ਤਾਂ ਇਹਨਾਂ ਨੇ ਬਹੁਤ ਬਹੁਤ ਕੁਝ ਹੋਰ ਵੀ ਲਿਖਿਆ ਜਿਹਦਾ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ। ਤੇ ਇੱਕ ਇਹਨਾਂ ਦੀ ਜਿਹੜੀ ਬੜੀ ਜ਼ਰੂਰੀ ਨਜ਼ਮ ਹੈ, ਜਿਹੜੀ ਬੜੀ ਮਤਲਬ ਸਾਨੂੰ ਅੱਜ ਵੀ ਸੁਨੇਹਾ ਦਿੰਦੀ ਹੈ, ਇੱਕ ਤਾਂ ਉਹ ਕਵਿਤਾ ਬੋਲਣ ਤੋਂ ਪਹਿਲਾਂ ਮੈਂ ਆਖਰੀ ਗੱਲ ਆ ਉਹ, ਉਹ ਤੋਂ ਪਹਿਲਾਂ ਮਹਿੰਗਾਈ ਨੇ ਜਿਹੜੇ ਟੈਕਸ ਲਾਉਂਦੀਆਂ ਸਰਕਾਰਾਂ, ਟੈਕਸ ਲਾਉਂਦੀਆਂ ਲੋਕਾਂ ਦੇ ਉੱਤੇ ਬੇਲੋੜੇ ਤੇ ਲੋਕਾਂ ਦਾ ਕਚੂੰਬਰ ਕੱਢਦੀ ਹੈ ਮਹਿੰਗਾਈ ਹੈ ਜਿਹੜੀ, ਫਿਰ ਉਸ ਮਹਿੰਗਾਈ ਦੇ ਉੱਤੇ, ਟੈਕਸਾਂ ਦੇ ਉੱਤੇ ਇਹਨਾਂ ਨੇ ਵਿਅੰਗਮਈ ਇੱਕ ਕਵਿਤਾ ਜਿਹੜੀ, ਇੱਕ ਨਜ਼ਮ ਜਿਹੜੀ ਲਿਖੀ ਸੀ, ਉਹ ਕੀ ਸੀ? ਉਹਦੇ ਵਿੱਚ ਇਹ ਲਿਖਦੇ ਆ, ਯਾਰੋ ਟੈਕਸਾਂ ਦੇ, ਯਾਰੋ ਟੈਕਸਾਂ ਦੇ ਲੱਗਣ ਦੀ ਹੱਦ ਹੋ ਗਈ, ਯਾਰੋ ਟੈਕਸਾਂ ਦੇ ਲੱਗਣ ਦੀ ਹੱਦ ਹੋ ਗਈ, ਹਰ ਦੁਕਾਨ ਤੇ ਟੈਕਸ, ਮਕਾਨ ਤੇ ਟੈਕਸ, ਹਰ ਦੁਕਾਨ ਤੇ ਟੈਕਸ, ਹਰ ਮਕਾਨ ਤੇ ਟੈਕਸ। ਇਸੇ ਵਾਸਤੇ ਘੱਟ ਮੈਂ ਬੋਲਦਾ ਹਾਂ, ਇਸੇ ਵਾਸਤੇ ਘੱਟ ਮੈਂ ਬੋਲਦਾ ਨਾ ਬੋਲਦਾ ਹਾਂ, ਲੱਗ ਜਾਵੇ ਨਾ ਕਿਤੇ ਜ਼ਬਾਨ ਤੇ ਟੈਕਸ। ਇਸੇ ਕਰਕੇ ਘੱਟ ਮੈਂ ਬੋਲਦਾ ਹਾਂ, ਲੱਗ ਜਾਵੇ ਨਾ ਕਿਤੇ ਜ਼ੁਬਾਨ ਤੇ ਟੈਕਸ, ਕਿਤੇ ਬੋਲਣ ਦੇ ਉੱਤੇ ਨਾ ਟੈਕਸ ਲਾ ਦੇਣ। ਇਹ ਇਹ ਵਿਅੰਗ ਸੀ ਇਹਨਾਂ ਦੀ ਗੱਲ ਦੇ ਵਿੱਚ ਕਿ ਮੈਂ ਤਾਈਓ ਘੱਟ ਬੋਲਦਾ। ਤਾਂ ਇਹ ਟੈਕਸਾਂ ਦੀ, ਮਹਿੰਗਾਈ ਦੀ, ਸਰਕਾਰਾਂ ਦੀ ਜਿਹੜੀ ਮਾਰ ਆਮ ਲੋਕਾਂ ਦੇ ਉੱਤੇ ਪੈਂਦੀ ਹੈ, ਉਹਦਾ ਜ਼ਿਕਰ ਇਹਨਾਂ ਨੇ ਆਪਣੀਆਂ ਨਜ਼ਮਾਂ ਦੇ ਵਿੱਚ ਕੀਤਾ ਹੈ। ਤਾਂ ਜਿਹੜੀ ਆਜ਼ਾਦੀ ਆਈ, ਉਹ ਚੌਦਾਂ ਅਗਸਤ ਮਨਾਉਂਦੇ ਨੇ, ਅਸੀਂ ਪੰਦਰਾਂ ਅਗਸਤ ਮਨਾਉਂਦੇ ਹਾਂ। ਤੇ ਇਸ ਕਰਕੇ ਦੇਸ਼ ਵੰਡਿਆ ਗਿਆ, ਮੁਲਕ ਵੰਡਿਆ ਗਿਆ, ਲੋਕਾਂ ਦਾ ਕਤਲੇਆਮ ਹੋ ਗਿਆ, ਬਲਾਤਕਾਰ ਹੋ ਗਏ, ਉਜਾੜਾ ਹੋ ਗਿਆ, ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਉਹ ਜ਼ਖਮ ਸਾਡੇ ਰਿਸਦੇ ਹੈ। ਤਾਂ ਉਹਦੇ ਉੱਤੇ ਇਹਨਾਂ ਨੇ ਇੱਕ ਕਵਿਤਾ, ਇੱਕ ਵਿਅੰਗ ਜਿਹੜਾ ਲਿਖਿਆ ਸੀਗਾ, ਉਹ ਮੈਂ ਤੁਹਾਡੇ ਸਾਹਮਣੇ ਚਾਰ ਸਤਰਾਂ ਬੋਲ ਕੇ ਆਪਣੀ ਗੱਲ ਬੰਦ ਕਰਨੀ ਚਾਹੁੰਦਾ। ਉਹ ਕੀ ਲਿਖਿਆ ਇਹਨਾਂ ਨੇ? ਕਹਿੰਦੇ, ਇਸ ਮੁਲਕ ਦੀ ਵੰਡ ਕੋਲੋਂ ਯਾਰੋ ਖੋਏ ਤੁਸੀਂ ਵੀ ਹੋ, ਖੋਏ ਅਸੀਂ ਵੀ ਹਾਂ। ਇਸ ਮੁਲਕ ਦੀ ਵੰਡ ਕੋਲੋਂ ਯਾਰੋ ਖੋਏ ਤੁਸੀਂ ਵੀ ਹੋ, ਖੋਏ ਅਸੀਂ ਵੀ ਹਾਂ। ਭਾਵੇਂ ਮੂੰਹੋਂ ਕੁਝ ਨਾ ਕਹੀਏ, ਭਾਵੇਂ ਮੂੰਹੋਂ ਨਾ ਭਾਵੇਂ ਮੂੰਹੋਂ ਨਾ ਕਹੀਏ, ਪਰ ਵਿੱਚੋਂ ਵਿੱਚੀ ਖੋਏ ਤੁਸੀਂ ਵੀ ਹੋ, ਖੋਏ ਅਸੀਂ ਵੀ ਹਾਂ। ਇਹਨਾਂ ਆਜ਼ਾਦੀਆਂ ਹੱਥੋਂ ਬਰਬਾਦ ਹੋਣਾ, ਇਹਨਾਂ ਆਜ਼ਾਦੀਆਂ ਹੱਥੋਂ ਬਰਬਾਦ ਹੋਣਾ, ਹੋਏ ਤੁਸੀਂ ਵੀ ਹੋ, ਹੋਏ ਅਸੀਂ ਵੀ ਹਾਂ। ਕੁਝ ਉਮੀਦ ਏ ਜ਼ਿੰਦਗੀ ਮਿਲ ਜਾਏਗੀ, ਮੋਏ ਤੁਸੀਂ ਵੀ ਹੋ, ਮੋਏ ਅਸੀਂ ਵੀ ਹਾਂ। ਜਿਉਂਦੀ ਜਾਨ ਹੀ ਮੌਤ ਦੇ ਮੂੰਹ ਅੰਦਰ ਢੋਏ ਤੁਸੀਂ ਵੀ ਹੋ, ਢੋਏ ਅਸੀਂ ਵੀ ਹਾਂ। ਜਾਗਣ ਵਾਲਿਆਂ ਰੱਜ ਕੇ ਲੁੱਟਿਆ ਏ, ਮੋਏ ਤੁਸੀਂ ਵੀ ਹੋ, ਮੋਏ ਅਸੀਂ ਵੀ ਹਾਂ। ਲਾਲੀ ਅੱਖੀਆਂ ਦੀ ਪਈ ਦੱਸਦੀ ਏ, ਰੋਏ ਤੁਸੀਂ ਵੀ ਹੋ, ਰੋਏ ਅਸੀਂ ਵੀ ਹਾਂ। ਲਾਲੀ ਅੱਖੀਆਂ ਦੀ ਪਈ ਦੱਸਦੀ ਏ, ਰੋਏ ਤੁਸੀਂ ਵੀ ਹੋ, ਰੋਏ ਅਸੀਂ ਵੀ ਹਾਂ। ਤਾਂ ਸਾਡੇ ਚਿਹਰੇ, ਖਾਸ ਕਰਕੇ ਪੰਜਾਬੀਆਂ ਦੇ, ਚਾਹੇ ਉਹ ਲਹਿੰਦੇ ਪੰਜਾਬ ਦੇ ਹੋਣ ਜਾਂ ਉਹ ਚੜ੍ਹਦੇ ਪੰਜਾਬ ਦੇ ਹੋਣ, ਉਹਨਾਂ ਦੇ ਚਿਹਰੇ, ਉਹਨਾਂ ਦੀ ਅੱਖਾਂ ਦੀ ਜਿਹੜੀ ਲਾਲੀ ਦੱਸਦੀ ਹੈ ਕਿ ਅੱਜ ਤੱਕ ਅਸੀਂ ਰੋ ਰਹੇ ਹਾਂ ਸੰਤਾਲੀ ਨੂੰ ਯਾਦ ਕਰਕੇ, ਕਿਉਂਕਿ ਚੜ੍ਹਦੇ ਪੰਜਾਬ ਵਾਲਿਆਂ ਦੀ ਵਿਰਾਸਤ, ਤੇ ਵਿਰਸਾ ਤੇ ਸਾਰੀਆਂ ਯਾਦਾਂ ਲਹਿੰਦੇ ਪੰਜਾਬ 'ਚ ਹੈ ਤੇ ਲਹਿੰਦੇ ਪੰਜਾਬ ਵਾਲਿਆਂ ਦੀਆਂ ਸਾਰੀਆਂ ਯਾਦਾਂ ਤੇ ਵਿਰਾਸਤ ਹੈ ਜਿਹੜੀ ਚੜ੍ਹਦੇ ਪੰਜਾਬ ਦੇ ਵਿੱਚ ਹੈ। ਪਰ ਸਾਨੂੰ ਉਦੋਂ ਐਸਾ ਤੋੜਿਆ, ਐਸਾ ਵਿਛੋੜਿਆ, ਕਿਵੇਂ ਕਿਵੇਂ ਫੁੱਟ ਖੜ੍ਹੀ ਕੀਤੀ ਮਜ਼ਹਬਾਂ ਦੇ ਨਾਂ ਦੇ ਉੱਤੇ, ਜ਼ੁਬਾਨ ਦੇ ਨਾਂ ਦੇ ਉੱਤੇ, ਤੇ ਪਾਣੀ ਵੀ ਵੰਡ ਦਿੱਤਾ। ਰੇਲਵੇ ਸਟੇਸ਼ਨਾਂ ਦੇ ਉੱਤੋਂ ਪਾਣੀ ਦੋ ਘੜੇ ਰੱਖੇ ਹੁੰਦੇ ਸੀ, ਇੱਕ 'ਤੇ ਲਿਖਿਆ ਹੁੰਦਾ ਸੀ ਹਿੰਦੂ ਪਾਣੀ, ਇੱਕ 'ਤੇ ਲਿਖਿਆ ਹੁੰਦਾ ਸੀ ਮੁਸਲਮਾਨ ਪਾਣੀ। ਤਾਂ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਤਿਆਰ ਕਰਕੇ ਸਾਨੂੰ ਭੋਲੇ ਭਾਲੇ ਲੋਕਾਂ ਨੂੰ ਵੰਡ ਕੇ ਰੱਖ ਦਿੱਤਾ, ਦੇਸ਼ ਵੱਖਰਾ ਕਰ ਦਿੱਤਾ। ਤਾਂ ਇਸ ਦਰਦ ਨੂੰ ਆਪਣੀਆਂ ਨਜ਼ਮਾਂ ਦੇ ਵਿੱਚ ਪਰੋਣ ਵਾਲਾ ਮਹਾਨ ਇਨਕਲਾਬੀ ਸ਼ਾਇਰ, ਲੋਕਾਂ ਦਾ ਸ਼ਾਇਰ, ਆਜ਼ਾਦੀ ਦਾ ਸ਼ਾਇਰ ਸੀ ਜਿਹੜਾ ਉਸਤਾਦ ਦਾਮਨ, ਲਾਹੌਰ ਦੇ ਵਿੱਚ ਜਨਮ ਲੈਣ ਵਾਲਾ, ਉਹਨਾਂ ਦਾ ਜਨਮ ਦਿਨ ਸੀਗਾ ਤਿੰਨ ਸਤੰਬਰ। ਤੇ ਇਹਦੀਆਂ ਮੈਂ ਤੁਹਾਨੂੰ ਸਮੁੱਚੇ ਪੰਜਾਬੀਆਂ ਨੂੰ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਤੁਸੀਂ ਪੰਜਾਬੀ ਲੋਕ ਵਸਦੇ ਹੋ, ਤੁਹਾਨੂੰ ਸਾਰਿਆਂ ਨੂੰ ਮੈਂ ਮੁਬਾਰਕ ਕਹਿਣਾ, ਕਿਉਂਕਿ ਇਹ ਸਾਰਿਆਂ ਨੂੰ, ਚਾਹੇ ਕੋਈ ਹਿੰਦੂ ਸੀ, ਸਿੱਖ ਸੀ, ਮੁਸਲਮਾਨ ਸੀ, ਈਸਾਈ ਸੀ, ਉਹਨਾਂ ਨੂੰ ਆਪਣੀਆਂ ਨਜ਼ਮਾਂ ਦੀ ਸੂਈ ਦੇ ਨਾਲ ਇਹ ਪਰੋਣ ਵਾਲਾ ਕਵੀ ਸੀ, ਸਿਉਣ ਵਾਲਾ ਕਵੀ ਸੀ, ਇਕੱਠੇ ਕ- ਰੱਖਣ ਵਾਲਾ ਕਵੀ ਸੀ, ਜਿਹਦਾ ਅੱਜ ਜਨਮ ਹੋਇਆ। ਤਾਂ ਇੰਨੀ ਗੱਲ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਆਪਣੀ ਥਾਂ ਲੈਣਾ ਤੇ ਇੱਕ ਬੇਨਤੀ ਕਰਦਾ ਕਿ Megh Raj Ralla YouTube channel ਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾਇਓ ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।